ਸਟਾਰਟ। ਅੱਜ ਕੱਲ੍ਹ ਖੇਤੀਬਾੜੀ ਵਿੱਚ ਵਿਗਿਆਨ ਦੀ ਵਰਤੋਂ ਇਸ ਹੱਦ ਤੱਕ ਵੱਧ ਗਈ ਹੈ ਕਿ ਇਸ ਦਾ ਤਕਨੀਕੀ ਪੱਧਰ ਕਿਸੇ ਵੀ ਤਰ੍ਹਾਂ ਮੈਡੀਕਲ ਨਾਲੋਂ ਘੱਟ ਨਹੀਂ ਹੈ। ਡੰਡੀ। ਖੇਤੀ ਮਾਹਿਰਾਂ ਵੱਲੋਂ ਵਧੀਕ ਉਪਜ ਵਾਲੀਆਂ ਕਿਸਮਾਂ ਤੇ ਖੇਤੀ ਦੇ ਨਵੇਂ ਵਿਕਸਿਤ ਢੰਗਾਂ ਦੀ ਕਾਢ ਅਤੇ ਜ਼ਿਮੀਂਦਾਰ ਭਰਾਵਾਂ ਦੀ ਮਿਹਨਤ ਦੇ ਸਦਕੇ ਪੰਜਾਬ ਵਿੱਚ ਫਸਲਾਂ ਦੀ ਖੇਤੀ ਵਿੱਚ ਹਰਾ ਇਨਕਲਾਬ ਆਇਆ ਹੈ। ਡੰਡੀ। ਇਸ ਨਾਲ ਨਾ ਸਿਰਫ ਫਸਲੀ ਚੱਕਰ ਹੀ ਬਦਲ ਗਏ ਹਨ, ਸਗੋਂ ਫਸਲੀ ਘਣਤਾ ਵੀ ਵੱਧ ਗਈ ਹੈ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਵੱਖ-ਵੱਖ ਫਸਲਾਂ ਦੀਆਂ ਵਧੀਕ ਉਪਜ ਦੇਣ ਵਾਲੀਆਂ ਕਿਸਮਾਂ ਤਾਂ ਹੀ ਜ਼ਿਆਦਾ ਝਾੜ ਦੇ ਸਕਦੀਆਂ ਹਨ, ਜੇਕਰ ਉਹਨਾਂ ਸੰਬੰਧੀ ਕੀਤੀਆਂ ਖੇਤੀ ਸਿਫਾਰਸ਼ਾਂ ਦੀ ਸਹੀ ਰੂਪ ਵਿੱਚ ਪਾਲਣਾ ਕੀਤੀ ਜਾਵੇ। ਡੰਡੀ। ਖੇਤੀ ਡੀਲਰਾਂ ਨੂੰ ਲਾਇਸੈਂਸ ਦੇਣ ਲਈ ਕੋਈ ਵੀ ਵਿੱਦਿਅਕ ਯੋਗਤਾ ਜਾਂ ਸਿਖਲਾਈ ਨਿਰਧਾਰਿਤ ਨਾ ਹੋਣ ਕਰਕੇ ਇਹਨਾਂ ਵੱਲੋਂ ਦਿੱਤੀ ਗਲਤ ਅਤੇ ਗੈਰ ਵਿਗਿਆਨਿਕ ਜਾਣਕਾਰੀ ਕਾਰਨ ਕਈ ਵਾਰ ਜ਼ਿਮੀਂਦਾਰ ਭਰਾਵਾਂ ਨੂੰ ਕਾਫੀ ਨੁਕਸਾਨ ਉਠਾਉਣਾ ਪੈਂਦਾ ਹੈ। ਡੰਡੀ। ਵੱਧ ਤੋਂ ਵੱਧ ਝਾੜ ਲੈਣ ਲਈ ਜ਼ਰੂਰੀ ਹੈ ਕਿ ਇਹਨਾਂ ਕੀਮਤੀ ਪਦਾਰਥਾਂ ਦੀ ਸਹੀ ਮਾਤਰਾ ਵਿੱਚ, ਸਹੀ ਸਮੇਂ ਅਤੇ ਸਹੀ ਢੰਗ ਨਾਲ ਵਰਤੋਂ ਕੀਤੀ ਜਾਵੇ। ਡੰਡੀ। ਇਸ ਲਈ ਲੋੜ ਹੈ ਕਿ ਇਹਨਾਂ ਪਦਾਰਥਾਂ ਦੀ ਸਪਲਾਈ ਦੇ ਨਾਲ ਨਾਲ ਸਹੀ ਵਰਤੋਂ ਸੰਬੰਧੀ ਜਾਣਕਾਰੀ ਵੀ ਜ਼ਿਮੀਂਦਾਰਾਂ ਨੂੰ ਉਪਲਬਧ ਕਰਵਾਈ ਜਾਵੇ। ਡੰਡੀ। ਸਪਲਾਈ ਕਰਨ ਸਮੇਂ ਮੌਕੇ 'ਤੇ ਸਹੀ ਜਾਣਕਾਰੀ ਦੇਣ ਲਈ ਖੇਤੀ ਡੀਲਰਾਂ ਦਾ ਖੇਤੀਬਾੜੀ ਬਾਰੇ ਲੋੜੀਂਦਾ ਗਿਆਨ ਹੋਣਾ ਅਤਿ ਜ਼ਰੂਰੀ ਹੈ। ਡੰਡੀ। ਪੰਜਾਬ ਵਿੱਚ ਕੋਈ ਵੀਹ ਹਜ਼ਾਰ ਤੋਂ ਵੱਧ ਖੇਤੀ ਡੀਲਰ ਇਹਨਾਂ ਪਦਾਰਥਾਂ ਨੂੰ ਜ਼ਿਮੀਂਦਾਰਾਂ ਪਾਸ ਪਹੁੰਚਾਉਣ ਦਾ ਕੰਮ ਕਰ ਰਹੇ ਹਨ। ਡੰਡੀ। ਇਹਨਾਂ ਡੀਲਰਾਂ ਦਾ ਜ਼ਿਮੀਂਦਾਰਾਂ ਨਾਲ ਸਿੱਧਾ ਅਤੇ ਲਗਾਤਾਰ ਸੰਪਰਕ ਹੁੰਦਾ ਹੈ। ਡੰਡੀ। ਇਹਨਾਂ ਡੀਲਰਾਂ ਵਿੱਚ ਜ਼ਿਆਦਾਤਰ ਆੜ੍ਹਤੀਏ ਹੀ ਹਨ, ਜੋ ਕਿ ਖੇਤੀ ਉਪਜ ਦੀ ਖਰੀਦੋ ਫਰੋਖਤ ਵੀ ਕਰਦੇ ਹਨ ਅਤੇ ਜ਼ਿਮੀਂਦਾਰਾਂ ਨੂੰ ਨਿੱਜੀ ਜ਼ਰੂਰਤਾਂ ਲਈ ਕਰਜ਼ੇ ਵੀ ਦਿੰਦੇ ਹਨ। ਡੰਡੀ। ਇਸ ਕਰਕੇ ਇਹ ਡੀਲਰ ਜ਼ਿਮੀਂਦਾਰ ਦੇ ਨਵੀਆਂ ਖੋਜਾਂ ਨੂੰ ਅਪਣਾਉਣ ਦੇ ਫੈਸਲੇ ਨੂੰ ਕਾਫੀ ਪ੍ਰਭਾਵਿਤ ਕਰਦੇ ਹਨ। ਡੰਡੀ। ਖੇਤੀਬਾੜੀ ਵਿੱਚ ਕੰਮ ਆਉਣ ਵਾਲੀਆਂ ਜ਼ਰੂਰਤਾਂ ਦੀ ਵਿਕਰੀ ਸਹੀ ਅਤੇ ਨਿਯਮਬੱਧ ਢੰਗ ਨਾਲ ਚਲਾਉਣ ਲਈ ਭਾਰਤ ਸਰਕਾਰ ਵੱਲੋਂ ਬੀਜ ਐਕਟ, ਖਾਦ ਕੰਟਰੋਲ ਐਕਟ, ਕੀੜੇਮਾਰ ਦਵਾਈਆਂ ਦੇ ਐਕਟ, ਅਤੇ ਜ਼ਰੂਰੀ ਵਸਤਾਂ ਐਕਟ ਦੀ ਵਿਵਸਥਾ ਹੈ। ਡੰਡੀ। ਖਾਦ ਅਤੇ ਕੀੜੇਮਾਰ ਦਵਾਈਆਂ ਦੀ ਵਿਕਰੀ ਅਤੇ ਨੁਮਾਇਸ਼ ਸਿਰਫ ਉਹ ਵਿਅਕਤੀ ਹੀ ਕਰ ਸਕਦੇ ਹਨ ਜਿਨ੍ਹਾਂ ਪਾਸ ਖੇਤੀਬਾੜੀ ਵਿਭਾਗ ਵੱਲੋਂ ਦਿੱਤੇ ਗਏ ਲਾਇਸੈਂਸ ਹਨ, ਪਰੰਤੂ ਇਸ ਲਾਇਸੈਂਸ ਲਈ ਕਿਸੇ ਵੀ ਤਰ੍ਹਾਂ ਦੀ ਵਿੱਦਿਅਕ ਯੋਗਤਾ ਜਾਂ ਸਿਖਲਾਈ ਨਿਰਧਾਰਿਤ ਨਹੀਂ ਹੈ। ਡੰਡੀ। ਫਸਲਾਂ ਨੂੰ ਕੀੜੇ ਮਕੌੜੇ ਅਤੇ ਬਿਮਾਰੀਆਂ ਤੋਂ ਬਚਾਉਣ ਲਈ ਬਹੁਤ ਸਾਰੇ ਜ਼ਿਮੀਂਦਾਰ ਇਹਨਾਂ ਦੇ ਹਮਲੇ ਤੋਂ ਪਹਿਲਾਂ ਸਾਵਧਾਨੀਆਂ ਨਹੀਂ ਵਰਤਦੇ। ਡੰਡੀ। ਆਮ ਤੌਰ 'ਤੇ ਜਦੋਂ ਕੀੜੇ ਮਕੌੜਿਆਂ ਦਾ ਹਮਲਾ ਹੋ ਜਾਂਦਾ ਹੈ, ਉਦੋਂ ਹੀ ਜ਼ਿਮੀਂਦਾਰ ਕਿਸੇ ਦਵਾਈ ਦੀ ਖਰੀਦ ਕਰਨ ਬਾਰੇ ਸੋਚਦਾ ਹੈ ਅਤੇ ਸਿਰਫ ਉਦੋਂ ਹੀ ਉਹ ਕੀੜੇਮਾਰ ਦਵਾਈ ਦੀ ਖਰੀਦ ਲਈ ਉਪਰਾਲਾ ਕਰਦਾ ਹੈ। ਡੰਡੀ। ਇਸ ਲਈ ਉਸ ਦਵਾਈ ਦੀ ਵਰਤੋਂ ਲਈ ਸਮਾਂ, ਮਿਕਦਾਰ ਅਤੇ ਵਰਤੋਂ ਦੇ ਤਰੀਕੇ ਦੀ ਜਾਣਕਾਰੀ ਦੀ ਲੋੜ ਵੀ ਉਸ ਨੂੰ ਉਸ ਸਮੇਂ ਹੀ ਮਹਿਸੂਸ ਹੁੰਦੀ ਹੈ, ਜਿਸ ਕਰਕੇ ਦਵਾਈਆਂ ਦੇ ਖਰੀਦਣ ਸਮੇਂ ਜ਼ਿਮੀਂਦਾਰ ਨਵੀਂ ਤਕਨੀਕ ਨੂੰ ਅਪਣਾਉਣ ਬਾਰੇ ਜ਼ਿਆਦਾ ਉਤਸੁਕ ਹੁੰਦਾ ਹੈ ਅਤੇ ਡੀਲਰਾਂ ਪਾਸੋਂ ਇਸ ਸੰਬੰਧੀ ਜਾਣਕਾਰੀ ਪ੍ਰਾਪਤ ਕਰਨ ਦੀ ਵੀ ਕੋਸ਼ਿਸ਼ ਕਰਦਾ ਹੈ। ਡੰਡੀ। ਇਹ ਵੇਖਣ ਵਿੱਚ ਆਇਆ ਹੈ ਕਿ ਕਈ ਵਾਰੀ ਚੀਜ਼ ਵੇਚਣ ਦੇ ਲਾਲਚ ਵਿੱਚ ਡੀਲਰਾਂ ਵੱਲੋਂ ਗਲਤ ਅਤੇ ਗੈਰ ਵਿਗਿਆਨਿਕ ਜਾਣਕਾਰੀ ਜ਼ਿਮੀਂਦਾਰਾਂ ਨੂੰ ਦੇ ਦਿੱਤੀ ਜਾਂਦੀ ਹੈ। ਡੰਡੀ। ਦਵਾਈਆਂ ਅਤੇ ਖਾਦਾਂ ਦੀ ਗਲਤ, ਜ਼ਿਆਦਾ ਜਾਂ ਘੱਟ ਵਰਤੋਂ ਕਾਰਨ ਫਸਲਾਂ ਦਾ ਝਾੜ ਵਧਣ ਦੀ ਬਜਾਏ ਘੱਟ ਜਾਂਦਾ ਹੈ। ਡੰਡੀ। ਇਸ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਜਿਵੇਂ ਕਿ ਵਾਤਾਵਰਨ ਦਾ ਪ੍ਰਦੂਸ਼ਿਤ ਹੋਣਾ, ਲਾਭਦਾਇਕ ਕੀੜਿਆਂ ਦਾ ਮਰਨਾ, ਤੱਤਾਂ ਦੀ ਘਾਟ ਹੋਣਾ ਆਦਿ ਵੀ ਪੇਸ਼ ਆ ਰਹੀਆਂ ਹਨ। ਡੰਡੀ। ਇਸ ਲਈ ਲੋੜ ਹੈ ਕਿ ਇਹਨਾਂ ਖੇਤੀ ਡੀਲਰਾਂ ਨੂੰ ਆਧੁਨਿਕ ਖੇਤੀ ਤਕਨੀਕ ਬਾਰੇ ਲੋੜੀਂਦੀ ਸਿਖਲਾਈ ਦਿੱਤੀ ਜਾਵੇ, ਤਾਂ ਜੋ ਇਹ ਡੀਲਰ ਅੱਗੋਂ ਕਿਸਾਨਾਂ ਨੂੰ ਸਹੀ ਅਤੇ ਵਿਗਿਆਨਿਕ ਜਾਣਕਾਰੀ ਦੇ ਸਕਣ। ਡੰਡੀ। ਖੇਤੀ ਡੀਲਰਾਂ ਦੀਆਂ ਵਿਧੀ ਪੂਰਵਕ ਸਿਖਲਾਈ ਲੋੜਾਂ ਦਾ ਪਤਾ ਲਾਉਣ ਲਈ ਇਹਨਾਂ ਪ੍ਰਸ਼ਨਾਂ ਦੇ ਉੱਤਰ ਛੇਤੀ ਤੋਂ ਛੇਤੀ ਤਲਾਸ਼ ਕੀਤੇ ਜਾਣ ਦੀ ਲੋੜ ਹੈ ਕਿ ਉਹਨਾਂ ਨੂੰ ਖੇਤੀਬਾੜੀ ਦੀ ਕਿਸ ਤਰ੍ਹਾਂ ਦੀ, ਕਿਵੇਂ ਅਤੇ ਕਿੰਨੇ ਸਮੇਂ ਦੀ ਸਿਖਲਾਈ ਦਿੱਤੇ ਜਾਣ ਦੀ ਲੋੜ ਹੈ। ਡੰਡੀ। ਆਸ ਹੈ ਕਿ ਇਸ ਸੰਬੰਧ ਵਿੱਚ ਲੋੜੀਂਦੇ ਕਦਮ ਛੇਤੀ ਪੁੱਟੇ ਜਾਣਗੇ। ਡੰਡੀ।